ਕਹੋ ਤਲ ਗੁਰ ਸੇਵੀ ਆਹ ਅਹਨ ਸੁਸਹਿਜ ਸੁਭਾਅ ਆਏ ਦਰਸ਼ਨ ਪਰ ਸੇ ਆ ਗੁਰ ਕਾ ਜਨਮ ਮਰਨ ਦੁਖ ਜਾਈ ਹੋਵਾ ਸਿਫਤ ਖਸਾਮਨੀ ਨੂਰੇ ਅਰ ਸੋਹ ਕੁਰ ਸੋਹ ਛਟੀ ਆ ਤੋਦ ਡਿਠੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕਿਲਾ ਸਜਣ ਸੱਚਾ ਪਾਤਸ਼ਾਹ ਸਿਰ ਸਾਹ ਦਾਸਾ ਹੋ ਜਿਸ ਪਾਸ ਬਹਿਟਿਆ ਸੋਹੀਆ ਸਬਨਾ ਦਾ ਵੀ ਸਾਹ ਸੱਜਣ ਸੱਚਾ ਪਾਤ ਸਾਹ ਸਿਰ ਸਾਹ ਦਾਸਾ ਹੋ ਜਿਸ ਪਾਸ ਬਹਿਠਿਆ ਸੋਹੀਆ ਸਬਨਾਂ ਦਾ ਵੇਸਾ ਹੋ ਸਤ ਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਲੋਕ ਮਨ ਇਤ ਸ਼ਰਦਾਨ ਕਰਨ ਸਰਬਤਰ ਆਸਾ ਪੂਰਨ ਹੈ ਖੰਡਨੰ ਕਲ ਕਲੇਸ ਹੈ ਪ੍ਰਭ ਸਿਮਰ ਨਾਨਕ ਨਹਿ ਦੂਰਣਾ ਹੈ ਮਨ ਇੱਛਾ ਦਾਨ ਕਰਨ ਸਰਬਤਰ ਆਸਾ ਪੂਰਨ ਹੈ ਖੰਡਨੰ ਕਲ ਕਲੇਸ ਹੈ ਪ੍ਰਭ ਸਿਮਰ ਨਾਨਕ ਨਹਿ ਦੂਰ ਨਹਿ ਹਰ ਰੰਗ ਮਾਨਹ ਜਿਸ ਸੰਗ ਤੈ ਸੋ ਲਾਈਏ ਨੇ ਹੋ ਸੋ ਸੋ ਬਿੰਦ ਨਾ ਵਿਸਰਹਿ ਵਿਸਰਾ ਨਾਨਕ ਜਿਨ ਸੁੰਦਰ ਰਚਿਆ ਦੇ ਹੋ ਸੋ ਸੋ ਬਿੰਦ ਨਾ ਵਿਸਰਾ ਨਾਨਕ ਜਿਨ ਸੁੰਦਰ ਰਚਿਆ ਦੇਹੋ ਪਾੜੀ ਜੀਓ ਪ੍ਰਾਨ ਤਨ ਧਨ ਦੀਆ ਦੀਨੇ ਰਸਪੋਗ ਗਰੇਹ ਮੰਦਰ ਰੱਥ ਆਸ ਦੀਏ ਰਾਚ ਭਲੇ ਸੰਯੋਗ ਸੋਤ ਬਨਤਾ ਸਾਜਨ ਸੇਵਕ ਦੀਏ ਪ੍ਰਭ ਦੇਵਨ ਜੋਗ ਹਾਰਿ ਸਿਮਰਤ ਤਾਨ ਮਨ ਹਰਿਆ ਲਹਿਜਾ ਹੈ ਵੇ ਜੋਗ ਸਾਦ ਸੰਗ ਹਰ ਗੁਣ ਰਮ ਹੋ ਬਿਨ ਸੇ ਸਭ ਰੋਗ ਹਾਰੇ ਸਿਮਰਤ ਤਨ ਮਨ ਹਰਿਆ ਲਹਿ ਜਾ ਹੈ ਵਿਜੋਗ ਸਾਦ ਸੰਗੇ ਹਰ ਗੁਣ ਰਮੋ ਬਿਨ ਸੇ ਸਭ ਰੋ वाहे गुरु जी का खालसा वाहे गुरु जी की फतेह शलोक मन इच्छा दान करण सर्वत्र आशा पूर्ण है खंडन काल कलेस है प्राभ सिमर नानक नह दूरन है ਜਾਤ ਸਰੀ ਕੀ ਵਾਰ ਪਾਉੜੀ ਤੀਜੀ ਸ਼ਲੋਕਾ ਨਾਲ